ਬੀਤੇ ਦਿਨੀ ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ ਦੀ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ ਦੀ ਅਗਵਾਈ ਕ੍ਰਾਈਮ ਕੰਟਰੋਲ ਆਰਗਨਾਈਜੇਸ਼ਨ ਆਲ ਇੰਡੀਆ ਦੇ ਜ਼ਿਲ੍ਹਾ ਪ੍ਰਧਾਨ ਜਲੰਧਰ ਅਮਰਜੀਤ ਸਿੰਘ ਅਤੇ ਮੀਤ ਪ੍ਰਧਾਨ ਵੂਮੈਨ ਸੈੱਲ ਮੈਡਮ ਪ੍ਰੀਤੀ ਵੱਲੋਂ ਕੀਤੀ ਗਈ। ਮੀਟਿੰਗ ਵਿੱਚ ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ ਦੇ ਪੰਜਾਬ ਪ੍ਰਧਾਨ RK Khosla ਨੇ ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ ਦੀ ਟੀਮ ਦਾ ਵਿਸਥਾਰ ਕਰਦਿਆਂ ਵਰਿੰਦਰ ਬੱਗਾ ਨੂੰ ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ ਜਲੰਧਰ ਦਾ ਮੀਤ ਪ੍ਰਧਾਨ, ਨਿਰਮਲ ਚੰਦ ਨੂੰ ਜਲੰਧਰ ਤਹਿਸੀਲ ਦਾ ਪ੍ਰਧਾਨ, ਅਮਿਤ ਭੱਟੀ ਨੂੰ ਕੋਆਰਡੀਨੇਟਰ ਅਫਸਰ ਪੰਜਾਬ, ਮੈਡਮ ਸੁਨੀਤਾ ਨੂੰ ਅਫਸਰ, ਮੈਡਮ ਪੂਜਾ ਕੌਸ਼ਲ ਨੂੰ ਸ਼ਹਿਰੀ ਪ੍ਰਧਾਨ ਜਲੰਧਰ ਨਿਯੁਕਤ ਕੀਤਾ ਗਿਆ। ਇਸ ਮੀਟਿੰਗ ਵਿੱਚ ਪੰਜਾਬ ਵਿੱਚ ਵੱਧ ਰਹੇ ਅਪਰਾਧਾਂ ਨੂੰ ਠੱਲ੍ਹ ਪਾਉਣ, ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ ਨੂੰ ਜ਼ਿਲ੍ਹਾ, ਪਿੰਡ ਤੇ ਤਹਿਸੀਲ ਪੱਧਰ ਤੇ ਪਹੁੰਚਾਉਣ ਅਤੇ ਪੰਜਾਬ ਦੇ ਪੱਖ ਦੇ ਅਹਿਮ ਮੁੱਦਿਆਂ ਤੇ ਵਿਚਾਰ ਵਟਾਂਦਰਾ ਕਰਨ ਦੇ ਨਾਲ ਨਾਲ ਜ਼ਿਲ੍ਹੇ ਵਿੱਚ ਲੋਕਾਂ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ ਲਈ ਵਿਚਾਰ ਚਰਚਾ ਕੀਤੀ ਗਈ। RK Khosla ਨੇ ਕਿਹਾ ਕਿ ਵੱਡੇ ਪੱਧਰ ਤੇ ਮੁਹਿੰਮ ਚਲਾ ਕੇ ਲੋਕਾਂ ਨਾਲ ਸੰਪਰਕ ਕਰਕੇ ਲੋਕਾਂ ਨੂੰ ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ ਵੱਲੋਂ ਪੰਜਾਬ ਦੇ ਲੋਕਾਂ ਲਈ ਕੀਤੇ ਜਾ ਰਹੇ ਕੰਮਾਂ ਤੋਂ ਜਾਣੂ ਕਰਵਾ ਕੇ ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ ਨਾਲ ਜੋੜਿਆ ਜਾਵੇਗਾ। ਉਨ੍ਹਾਂ ਦੱਸਿਆ ਕਿ ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ ਲੋਕਾਂ ਦੀਆਂ ਮੁੱਢਲੀਆਂ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖ ਕੇ ਆਪਣੀ ਆਵਾਜ਼ ਬੁਲੰਦ ਕਰ ਰਹੀ ਹੈ ਅਤੇ ਸਮੇਂ-ਸਮੇਂ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਉਣ ਲਈ ਪੂਰੀ ਤਨਦੇਹੀ ਨਾਲ ਕੰਮ ਕਰ ਰਹੀ ਹੈ। ਇਸ ਮੌਕੇ ਤੇ RK Khosla ਨੇ ਕਿਹਾ, ਸਮਾਜ ਦੀ ਸੋਚ 'ਚ ਔਰਤ ਨੂੰ ਲੈ ਕੇ ਤਬਦੀਲੀ ਕਦੋਂ ਅਤੇ ਕਿਵੇਂ ਆਵੇਗੀ? ਇਹ ਸਾਰੇ ਸਵਾਲ ਅੱਜ ਜਵਾਬ ਮੰਗਦੇ ਹਨ। ਉਹਨਾਂ ਨੇ ਕਿਹਾ ਕਿ ਪੰਜਾਬ 'ਚ ਭਰੂਣ ਹੱਤਿਆ, ਬਲਾਤਕਾਰ, ਔਰਤਾਂ ਨਾਲ ਹੁੰਦੀ ਹਿੰਸਾ ਅਤੇ ਛੇੜਛਾੜ ਬਾਰੇ ਡੂੰਘੇ ਵਿਸ਼ਲੇਸ਼ਣ ਅਤੇ ਔਰਤ ਦੀ ਮਹਾਨਤਾ ਨੂੰ ਬਹਾਲ ਕਰਨ ਵਾਲੀ ਲਹਿਰ ਦੀ ਆਰੰਭਤਾ ਬਾਰੇ ਜ਼ਰੂਰ ਸੋਚਿਆ ਜਾਣਾ ਚਾਹੀਦਾ ਹੈ। ਇਸ ਮੌਕੇ ਤੇ ਸੁਖਦੇਵ ਗਿੱਲ ਟੀਮ ਅਫਸਰ ਪੰਜਾਬ, ਡਿਪਟੀ ਟੀਮ ਅਫਸਰ ਬਲਵਿੰਦਰ ਸਿੰਘ ਗਿੱਲ, ਤਰਲੋਚਨ ਸਿੰਘ ਚਾਹਲ ਡਿਪਟੀ ਟੀਮ ਅਫਸਰ ਪੰਜਾਬ, ਜਨਰਲ ਸੈਕਟਰੀ Kapurthala ਗੁਰਦੇਵ ਸਿੰਘ ਗਿੱਲ, ਜ਼ਿਲ੍ਹਾ ਪ੍ਰਧਾਨ Kapurthala ਸਤਬੀਰ ਸਿੰਘ, ਸੈਕਟਰੀ ਜਲੰਧਰ ਗੁਰਨਾਮ ਸਿੰਘ ਪੱਤਰ, ਸੈਕਟਰੀ Kapurthala ਹੀਰਾ ਲਾਲ ਖੋਸਲਾ, ਮੈਡਮ ਕੰਚਨ ਦਿਉਲ ਬਾਲਾ ਹੁਸ਼ਿਆਰਪੁਰ, ਵਾਈਸ ਪ੍ਰਧਾਨ ਲਖਵਿੰਦਰ ਕੌਰ, ਮੋਨੂ ਬਾਲਾ, ਡਿਪਟੀ ਟੀਮ ਅਫਸਰ ਵੂਮੈਨ ਸੈੱਲ ਅਮਨਦੀਪ ਕੌਰ ਸ਼ਾਹਕੋਟ, ਮਨਦੀਪ ਸਿੰਘ, ਮਨਜੀਤ ਸਿੰਘ, ਟੀਮ ਅਫਸਰ Kapurthala ਮੱਖਣ ਸਿੰਘ ਅਤੇ ਹੋਰ ਮੈਂਬਰ ਹਾਜ਼ਰ ਸਨ।
ਸਭ ਤੋਂ ਪਹਿਲਾਂ ਜੈ ਹਿੰਦ, ਜੈ ਭਾਰਤ। ਮੈਂ R K Khosla, C R O president Punjab. ਅੱਜ ਦਾ ਜੋ ਮੇਨ ਵਿਸ਼ਾ ਹੈਗਾ, ਅੱਜ ਸਾਡੀ C R O crime control reformer organisation all India ਦੀ ਟੀਮ ਦੇ ਵਿੱਚ ਬਹੁਤ ਵਾਧਾ ਹੋਇਆ ਵਾ, ਜਿਸ ਦੇ ਵਿੱਚ ਅੱਜ ਅਸੀਂ ਬਹੁਤ ਵਧੀਆ ਨਿਯੁਕਤੀਆਂ ਮੈਂਬਰ ਚੁਣੇ ਆ, ਜਿਨ੍ਹਾਂ ਦੇ ਵਿੱਚ ਸਭ ਤੋਂ ਅਹਿਮ ਭੂਮਿਕਾ ਦੇ ਵਿੱਚ ਰਵਿੰਦਰ ਬੱਗਾ ਜੀ ਨੂੰ ਜਲੰਧਰ ਦੇ ਵਾਈਸ ਪ੍ਰੈਜ਼ੀਡੈਂਟ ਚੁਣਿਆ ਗਿਆ ਔਰ ਨਿਰਮਲ ਚੰਦ ਜੀ ਨੂੰ ਤਹਿਸੀਲ ਦੇ ਪ੍ਰੈਜ਼ੀਡੈਂਟ ਔਰ ਡਿਪਟੀ ਟੀਮ ਆਫੀਸਰ ਅਮਿਤ ਭੱਟੀ ਜੀ ਨੂੰ ਪ੍ਰਮੋਟ ਕਰਦੇ ਹੋਏ ਇਹਨਾਂ ਨੂੰ ਪੰਜਾਬ ਦੇ ਕੋਆਰਡੀਨੇਟਰ ਆਫੀਸਰ ਕੀਤਾ ਗਿਆ ਔਰ ਮੈਡਮ ਸਵੀਤਾ ਜੀ ਨੂੰ ਸਿਟੀ ਜਲੰਧਰ ਦੇ ਪ੍ਰੈਜ਼ੀਡੈਂਟ, ਸੌਰੀ, ਟੀਮ ਆਫੀਸਰ ਔਰ ਮੈਡਮ ਪੂਜਾ ਕੌਸ਼ਲ ਜੀ ਨੂੰ ਸਿਟੀ ਜਲੰਧਰ ਦੇ ਪ੍ਰੈਜ਼ੀਡੈਂਟ ਚੁਣਿਆ ਗਿਆ ਔਰ ਟੀਮ ਦੇ ਵਿੱਚ ਵਾਧਾ ਹੋਇਆ। ਮੈਂ ਆਪਣੀ ਟੀਮ ਨੂੰ ਬਰਕਰਾਰ ਰੱਖਦਾ ਹਾਂ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਤਹਿਸੀਲ ਪੱਧਰ, ਜ਼ਿਲ੍ਹਾ ਪੱਧਰ, ਪਿੰਡ ਪੱਧਰ ਤੇ ਮੈਂਬਰਾਂ ਦੀ ਚੋਣ ਕਰਾਂਗੇ। ਮੈਂ ਆਪਣੀ ਟੀਮ ਤੋਂ ਬਹੁਤ ਆਸ ਰੱਖਦਾ ਔਰ ਵਰਿੰਦਰ ਬੱਗਾ ਜੀ ਤੋਂ, ਸਵੀਤਾ ਜੀ ਤੋਂ, ਸਾਡੇ ਨਿਰਮਲ ਚੰਦ ਜੀ, ਅਮਿਤ ਭੱਟੀ ਜੀ ਤੋਂ ਬਹੁਤ ਆਸ ਰੱਖਦਾ ਕਿ ਇਹ ਜਲੰਧਰ ਦੇ ਵਿੱਚ ਬਹੁਤ ਵੱਡੀ ਇੱਕ ਟੀਮ ਤਿਆਰ ਕਰਨਗੇ। ਸੋ ਸੌਰੀ, ਮੈਂ ਕੁਝ ਸਮੇਂ ਦੇ ਹਿਸਾਬ ਨਾਲ ਨਾਂ ਨਹੀਂ ਲੈ ਸਕਦਾ ਤੇ ਧੰਨਵਾਦ ਤੁਹਾਡੇ ਮੀਡੀਆ ਦਾ, ਚੈਨਲ ਦਾ, ਜੋ ਸਾਡੀ ਹਮੇਸ਼ਾ CRO ਟੀਮ ਨੂੰ ਉੱਚੇ ਪੱਧਰ ਤੇ ਲਿਜਾ ਰਹੇ ਹੋ। ਸੋ ਧੰਨਵਾਦ, thank you.
Sir, ਕੀ ਨਾਂ ਤੁਹਾਡਾ?
ਮੇਰਾ ਨਾਮ ਵਰਿੰਦਰ ਕੁਮਾਰ ਬੱਗਾ ਜੀ।
ਹਾਂਜੀ ਸਰ, ਕਿਹੜਾ ਪਿੰਡ ਜੀ?
ਮੈਂ ਬਿਲੋਂਗ ਦੋਸਾਂਝ ਕਲਾਂ ਤੋਂ ਕਰਦਾ ਇਸ ਵੇਲੇ।
ਅੱਜ ਸਰ ਤੁਹਾਡੇ ਗੈਪ ਕੇ ਇੱਥੇ ਜਿਹੜੀ ਮੀਟਿੰਗ ਹੋਈ ਹੈ, ਕੀ ਕਾਰਨ ਕੀ ਹੈਗਾ ਉਹਦਾ?
ਇਹ ਕਾਰਨ ਸਾਡਾ ਸਾਡੇ ਐਸਕੇ ਸਾਹਿਬ ਸਾਡੇ ਕੋਲ ਅੱਜ ਆਏ ਜੀ, ਕੈਮਰਾ ਘੁਮਾਓ, ਇਹਨਾਂ ਨੂੰ ਦਿਖਾਈਏ, RK Khosla ਸਾਹਿਬ। ਤਾਂ ਅਸੀਂ ਇਹਨਾਂ ਦੇ ਮੈਂਬਰ ਬਣੇ ਆ ਜੀ CRO ਦੇ, ਠੀਕ ਆ। ਉਹਨਾਂ ਕਰਕੇ ਇਹਨਾਂ ਨੇ ਸਾਨੂੰ ਚੁਣਿਆ ਜੀ ਪ੍ਰੈਜ਼ੀਡੈਂਟ ਜ਼ਿਲ੍ਹਾ ਵਾਈਜ਼, ਤਾਂ ਇਹ ਸਾਨੂੰ ਸਨਮਾਨਿਤ ਕਰਨ ਆਏ ਸੀ ਜੀ ਇੱਥੇ।
ਅਹ ਕਿਹੜੀਆਂ ਖੂਬੀਆਂ ਤੁਹਾਨੂੰ ਨਜ਼ਰ ਆਈਆਂ ਜਿਹੜੇ CRO ਦੇ ਵਿੱਚ, ਜਿਹੜਾ ਤੁਸੀਂ CRO ਜੁਆਇਨ ਕੀਤੀ ਹੈਗੀ?
ਲੋਕਾਂ ਦੇ ਭਲੇ ਕਰਨ ਨੂੰ ਟੀਮ ਬਣੀ ਆ ਜੀ, ਇਸ ਕਰਕੇ ਸਭ ਤੋਂ ਵੱਡੀ ਇਹੀ ਗੱਲ ਹੈ ਵੀ ਲੋਕਾਂ ਦੇ ਭਲੇ ਹੋਣ, ਕ੍ਰਾਈਮ ਨੂੰ ਰੋਕਿਆ ਜਾਵੇ।
ਪਹਿਲਾਂ ਵੀ ਕੋਈ ਪਹਿਲਾਂ ਵੀ ਐਨਜੀਓ ਜੁਆਇਨ ਕੀਤੀ ਕੋਈ?
ਨਹੀਂ ਜੀ, First time.
ਫਸਟ ਟਾਈਮ ਹੈ ਤੁਹਾਡਾ?
ਕੀ ਕਹਿਣਾ ਕੀ ਚਾਹੁੰਦੇ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਸਾਡਾ ਲੋਕਾਂ 'ਚ ਰੁਝਾਨ ਹੋਵੇ ਔਰ ਲੋਕਾਂ ਦਾ ਸਾਨੂੰ ਸਾਥ ਮਿਲੇ ਵੀ ਜਿਹੜਾ ਅਸੀਂ ਕ੍ਰਾਈਮ 'ਤੇ ਨੱਥ ਪਾ ਸਕੀਏ।
ਅ, ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਕੰਚਨ ਦਿਓਲ ਹੈ।
ਅ- ਅੱਜ ਮੈਮ ਤੁਸੀਂ ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ ਜਿਹੜੀ ਮੀਟਿੰਗ ਆਈ ਉਹਦੇ ਵਿੱਚ ਮੀਟਿੰਗ ਹੋਈ, ਉਹਦੇ ਵਿੱਚ ਆਏ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅ, ਸਰ, ਇਹ ਜਿਹੜੀ ਅੱਜ ਦੀ ਮੀਟਿੰਗ ਸੀ ਸਾਡੀ ਕੁਝ ਨਵੀਂ ਜੁਆਇਨਿੰਗ ਸੀ, ਸਾਡਾ ਪਰਿਵਾਰ ਵੱਡਾ ਹੋ ਰਿਹਾ ਹੈ ਤੇ ਇਸ ਦਾ ਸਾਨੂੰ ਮਾਣ ਵੀ ਆ। ਤੇ ਜਿਹੜਾ ਮੇਨ ਮੁੱਦਾ ਸਾਡਾ ਹਮੇਸ਼ਾ ਇਹ ਹੁੰਦਾ, ਅਸੀਂ ਅਪਰਾਧਾਂ ਦੇ ਖਿਲਾਫ ਹਮੇਸ਼ਾ ਆਵਾਜ਼ ਉਠਾਉਂਦੇ ਆ ਤੇ ਇਦਾਂ ਹੀ ਉਠਾਉਂਦੇ ਰਵਾਂਗੇ ਔਰ ਪੰਜਾਬ ਦੇ ਵਿੱਚ ਹਰ ਕੋਨੇ ਦੇ ਵਿੱਚ ਜਿੱਥੇ ਵੀ ਸਾਡਾ ਬੱਸ ਚੱਲੇਗਾ, ਅਸੀਂ ਉੱਥੋਂ ਅਪਰਾਧ ਨੂੰ ਖਤਮ ਕਰਾਂਗੇ।
ਤੁਸੀਂ ਮੈਮ ਹੁਸ਼ਿਆਰਪੁਰ ਟੀਮ ਦੇ ਵੱਲੋਂ ਆਰਗੇਨਾਈਜ਼ ਕਰਦੇ ਹੋ, ਕਿਸ ਤਰ੍ਹਾਂ ਦੇਖਦੇ ਹੋ ਸਾਰਾ ਕੁਝ?
ਅ, ਸਰ ਦੇਖੋ, ਹੁਸ਼ਿਆਰਪੁਰ ਟੀਮ ਦਾ ਸਾਡਾ ਇਸ ਤਰ੍ਹਾਂ ਹੈ ਕਿ ਸਾਰਾ ਸਹਿਯੋਗ ਦੇ ਨਾਲ ਹੀ ਕੇਸ ਸੌਰਟ ਆਊਟ ਹੁੰਦੇ ਆ। ਅ, ਸਾਡੇ ਕੋਲ ਕਾਫੀ ਤਰ੍ਹਾਂ ਦੇ ਕੇਸਿਸ ਆਉਂਦੇ ਆ, ਜਿੱਥੇ ਵੀ ਸਾਨੂੰ ਲੱਗਦਾ ਕਿ ਆਵਾਜ਼ ਆਪਣੀ ਬੁਲੰਦ ਕਰਨੀ ਚਾਹੀਦੀ ਆ, ਅਸੀਂ ਉਹ ਹਮੇਸ਼ਾ ਉੱਥੇ ਆਵਾਜ਼ ਉਠਾਉਂਦੇ ਆ, ਗਲਤ ਦੇ ਖਿਲਾਫ ਹਮੇਸ਼ਾ ਖੜ੍ਹੇ ਹੁੰਦੇ ਆ।
ਅ, ਪੰਜਾਬ ਪ੍ਰਧਾਨ RK Khosla ਦਾ ਕਿਹੋ ਜਿਹਾ ਸਹਿਯੋਗ ਹੈਗਾ ਟੀਮ ਨੂੰ?
ਅ, ਸਰ ਅ, ਦੇਖੋ, ਮੇਨ ਤਾਂ ਸਾਡਾ ਜਿਹੜਾ ਕਹਿ ਸਕਦੇ ਆ ਕਿ ਸਭ ਤੋਂ ਵੱਡਾ ਸਹਿਯੋਗ ਸਾਡੇ RK Khosla ਸਰ ਪ੍ਰਧਾਨ ਉਹਨਾਂ ਦਾ ਹੈਗਾ, ਕਿਉਂਕਿ ਜਿੱਥੇ ਕੇਸ ਸਾਡੇ ਕਈ ਵਾਰ ਫਸ ਵੀ ਜਾਂਦੇ ਆ ਕਿ ਸਾਡੇ ਕੋਲ ਨਹੀਂ ਹੈਂਡਲ ਹੁੰਦੇ ਆ, ਤਾਂ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਆਪਣੀ ਟੀਮ ਦੇ ਜਿਹੜੇ ਕੇਸ ਹੈ ਉਹ ਸੋਲਵ ਕਰਦੇ ਆ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਅਮਿਤ ਭੱਟੀ ਹੈ ਜੀ।
ਅਮਿਤ ਭਾਜੀ, ਅੱਜ ਤੁਸੀਂ CRO ਟੀਮ ਦੇ ਵਿੱਚ ਆਏ ਹੋ, ਕਿਹੜੀ ਕਿਹੜੀ ਅਹੁਦੇ ਤੁਹਾਨੂੰ ਅੱਜ ਜਿਹੜੇ ਨਿਯੁਕਤ ਕੀਤੇ ਗਏ ਨੇ?
ਦੇਖੋ ਜੀ, ਮੈਂ ਪਹਿਲਾਂ as a team team officer ਸੀ। ਅੱਜ RK Khosla, ਜੋ ਪੰਜਾਬ ਦੇ ਪ੍ਰੈਜ਼ੀਡੈਂਟ ਹੈ, ਉਹਨਾਂ ਨੇ ਮੈਨੂੰ ਕੋਆਰਡੀਨੇਟਰ ਪੰਜਾਬ ਦਾ ਲਗਾਇਆ ਹੈ ਤੇ ਅਸੀਂ ਕੁਝ ਦੋਨਾਂ ਨੇ ਰਲ ਕੇ ਕੁਝ ਨਵੀਆਂ ਨਿਯੁਕਤੀਆਂ ਵੀ ਕੀਤੀਆਂ, ਡੈਜ਼ਿਗਨੇਸ਼ਨ ਵੀ ਵਧਾਏ ਆ। ਤੇ ਇਸ ਤੋਂ ਇਲਾਵਾ ਮੇਰੀ ਐਜ਼ ਅ ਕੋਆਰਡੀਨੇਟਰ ਇਹੀ ਅੱਗੇ ਕੋਸ਼ਿਸ਼ ਰਹੂਗੀ ਕਿ ਮੈਂ ਗਾਂਹ ਤੋਂ ਗਾਂਹ ਅੱਗੇ ਟੀਮ ਇਨਕਰੀਜ਼ ਕਰਨੀ ਆ, ਵਧਾਉਣੀ ਆ ਟੀਮ, ਤਹਿਸੀਲ ਵਾਈਜ਼, ਜ਼ਿਲ੍ਹਾ ਵਾਈਜ਼। ਪੰਜਾਬ ਦੇ ਵਿੱਚ ਵੀ ਅਸੀਂ ਵਧੀਆ ਵਧੀਆ ਲ- ਜਿਹੜੇ ਐਜੂਕੇਟਡ ਲੋਕਾਂ ਨੂੰ ਲੈ ਕੇ ਆਵਾਂਗੇ।
ਅ, ਅ, ਅਮਿਤ ਜੀ, ਜਿਸ ਤਰ੍ਹਾਂ ਦੇਖੇ ਕ੍ਰਾਈਮ ਦੇ ਵਿੱਚ ਦਿਨ ਦਿਨ ਵਾਧਾ ਹੋ ਰਿਹਾ ਜਾ- ਵਾਧਾ ਹੁੰਦਾ ਜਾ ਰਿਹਾ, ਤੁਸੀਂ ਕਿਸ ਤਰ੍ਹਾਂ ਜਿਹੜੇ ਕ੍ਰਾਈਮ ਹੈਗੇ ਹੈਂਡਲ ਕਰਦੇ ਹੈਗੇ?
ਦੇਖੋ, ਅਸੀਂ ਜਿਹੜਾ ਕ੍ਰਾਈਮ ਹੈਂਡਲ ਕਰਨਾ ਆ, ਉਹ ਜਿੱਦਾਂ ਜਿੱਦਾਂ ਸਾਡੇ ਜਿਹੜੇ ਮੈਂਬਰ ਵਧੀ ਜਾਣੇ ਆ, ਉਹਨਾਂ ਨੇ ਸਾਨੂੰ ਇਨਫੋਰਮ ਕਰਨਾ ਕਿ ਇੱਥੇ ਤੇ ਕ੍ਰਾਈਮ ਹੋ ਰਿਹਾ। ਉਹ ਕ੍ਰਾਈਮ ਨੂੰ ਕੰਟਰੋਲ ਕਰਨ ਲਈ ਸਾਡੀ ਟੀਮ ਵੱਧ ਚੜ੍ਹ ਕੇ ਉਹਨਾਂ ਦਾ ਮੈਂਬਰ ਦਾ ਸਾਥ ਦੇਵੇਗੀ, ਪਲੱਸ ਜਿਨ੍ਹਾਂ ਦੇ ਨਾਲ ਕਰ- ਗਲਤ ਕੰਮ ਹੋ ਰਿਹਾ, ਉਹਨਾਂ ਤੇ ਕੰਟਰੋਲ, ਉਹਨਾਂ ਦਾ ਸਾਥ ਦੇਵੇਗੀ।
ਲੋਕਾਂ ਨੂੰ ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਲੋਕਾਂ ਨੂੰ ਮੈਸੇਜ ਇਹ ਦੇਣਾ ਹੈ ਕਿ ਵੱਧ ਤੋਂ ਵੱਧ ਤੁਸੀਂ ਕ੍ਰਾਈਮ ਕ੍ਰਾਈਮ ਕੰਟਰੋਲ ਦੇ ਮੈਂਬਰ ਬਣੋ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਅ, ਬਲਵਿੰਦਰ ਸਿੰਘ ਜੀ, ਅੱਜ ਤੁਹਾਨੂੰ ਕਿਹੜੇ ਅਹੁਦੇ ਨਾਲ ਜਿਹੜਾ ਨਵਾਜ਼ਿਆ ਗਿਆ ਹੈਗਾ?
ਮੈਂ ਡਿਪਟੀ ਅਫਸਰ ਪੰਜਾਬ ਕ੍ਰਾਈਮ ਕੰਟਰੋਲ ਦੇ ਅਹੁਦੇ ਨਾਲ ਮੈਨੂੰ RK Khosla ਜੀ ਨੇ ਨਵਾਜਿਆ। ਮੈਂ ਇਹਨਾਂ ਦਾ ਬੜਾ ਤਹਿ ਦਿਲੋਂ ਧੰਨਵਾਦ ਕਰ ਰਿਹਾ ਜੀ।
ਬਲਵਿੰਦਰ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ ਨਾਲ ਜੁੜੇ ਹੋਏ?
ਮੈਨੂੰ ਇਹਨਾਂ ਦੇ ਨਾਲ ਦੋ ਸਾਲ ਤੋਂ ਮੈਂ ਵਰਕ ਕਰ ਰਿਹਾ ਇਹਨਾਂ ਦੇ ਨਾਲ।
ਕਿੰਨੇ ਕੇਸ ਸੋਲਵ ਕੀਤੇ ਤੁਸੀਂ ਇਹਨਾਂ ਨਾਲ?
ਕੇਸ ਕਾਫੀ ਸੋਲਵ ਕੀਤੇ ਆ, ਜਿੱਦਾਂ ਕਈ ਏਜੰਟਾਂ ਨੇ ਠੱਗੀਆਂ ਮਾਰੀਆਂ ਹੋਈਆਂ ਸੀ, ਉਹ ਕੇਸ ਸੋਲਵ ਕੀਤੇ ਆ, ਜਾਂ ਕਿਸੇ ਕਿਸੇ ਕਈ ਇੱਕ ਇੱਥੇ ਦੁਸਾਂਝ ਕਲਾਂ ਦਾ ਕੇਸ ਸੀਗਾ, ਜਿਹਦੇ ਕਿਸੇ ਭੈਣ ਨਾਲ ਉਹਦਾ ਹਸਬੈਂਡ ਹੀ ਬਹੁਤ ਗਲਤ ਵਿਵਹਾਰ ਕਰ ਰਿਹਾ ਸੀ, ਉਹ ਕੇਸ ਨੂੰ ਹੈਂਡਲ ਕੀਤਾ ਗਿਆ।
ਕਿੰਨਾ ਟਾਈਮ ਲੱਗ ਜਾਂਦਾ ਹੈ ਕੇਸ ਹੈਂਡਲ ਕਰਨ?
ਦੇਖੋ ਜੀ, ਅਗਰ ਪ੍ਰਸ਼ਾਸਨ ਸਹੀ ਸਾਥ ਦੇਵੇ, ਸਾਡਾ ਪੁਲਿਸ ਪ੍ਰਸ਼ਾਸਨ ਸਹੀ ਸਾਥ ਦੇਵੇ, ਤੇ ਫਿਰ ਕੋਈ ਜ਼ਿਆਦਾ ਨਹੀਂ ਹੈਗਾ, ਵਿਦਇਨ ਵਨ ਵੀਕ।
ਟੀਮ ਦੀ ਜਿਹੜੀ ਇਕਜੁੱਟਤਾ ਉਹ ਕਿੱਦਾਂ ਦੀ ਹੈਗੀ?
ਟੀਮ ਦੇਖੋ ਜੀ, ਬਹੁਤ ਵਧੀਆ ਟੀਮ ਜਿਹੜੀ ਹੈ, ਸਾਰੇ ਟੋਟਲ ਪੰਜਾਬ ਦੀ ਟੀਮ ਹੀ ਜਿੰਨੀ ਹੈ, ਸਾਰੀ ਬਹੁਤ ਹੀ ਵਧੀਆ ਵਰਕ ਕਰ ਰਹੀ ਹੈ। ਜਿੱਦਾਂ ਕਿ ਹੁਸ਼ਿਆਰਪੁਰ ਤੋਂ ਕੰਚਨ ਮੈਡਮ ਜੀ ਹੈ, ਉਹ ਵੀ ਬਹੁਤ ਵਧੀਆ ਵਰਕ ਕਰ ਰਹੇ। ਉਹਨਾਂ ਨੇ ਵੀ ਕਾਫੀ ਕੇਸ ਜਿਹੜੇ ਹੈਂਡਲ ਕੀਤੇ ਹੈ ਹੁਸ਼ਿਆਰਪੁਰ ਦੇ ਵਿੱਚ।
ਅ, ਪੰਜਾਬ ਪ੍ਰਧਾਨ RK Khosla ਦਾ ਕਿਹੋ ਜਿਹਾ ਸਹਿਯੋਗ ਹੈ?
ਇਹਨਾਂ ਦਾ ਬਹੁਤ ਹੀ ਬਹੁਤ ਹੀ ਵੱਡਾ ਸਹਿਯੋਗ ਆ ਜੀ ਟੀਮ ਵਾਸਤੇ। ਇਹਨਾਂ ਦੀਆਂ ਇਹਨਾਂ ਦੇ ਹੀ ਸਹਿਯੋਗ ਦੇ ਨਾਲ ਜਿੰਨਾ ਵੀ ਵਰਕ ਪੰਜਾਬ ਦੇ ਵਿੱਚ ਹੋ ਰਿਹਾ, ਇਹਨਾਂ ਦੇ ਸਹਿਯੋਗ ਦੇ ਨਾਲ ਹੀ ਹੋ ਰਿਹਾ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਲੋਕਾਂ ਨੂੰ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਕਿ ਦੇਖੋ ਜੀ, ਅਗਰ ਸਾਡੀ ਟੀਮ ਦਾ ਉਹ ਵੀ ਸਹਿਯੋਗ ਦੇਣ ਕਿ ਜਿੱਥੇ ਮੰਨ ਲਓ ਕੋਈ ਵੀ ਕ੍ਰਾਈਮ, ਕੋਈ ਨਸ਼ੇ ਦਾ ਕ੍ਰਾਈਮ ਹੋ ਰਿਹਾ ਜਾਂ ਕੋਈ ਕਿਸੇ ਵੀ ਧੀ ਭੈਣ ਨਾਲ ਗਲਤ ਹੋ ਰਿਹਾ, ਉਹ ਸਾਡੀ ਟੀਮ ਨੂੰ ਇਨਫੋਰਮੇਸ਼ਨ ਦੇਣ ਤਾਂ ਕਿ ਉੱਤੇ ਅਸੀਂ ਤੁਰੰਤ ਕਾਰਵਾਈ ਕਰ ਸਕੀਏ ਉਸ ਮਸਲੇ।